ਇੱਕ ਗੁਰੂ ਨਾਨਕ ਨਗਰ ਭੁੱਲ ਰੋਡ ਗੁਰੂ ਨਾਨਕ ਨਗਰ ਗਰਾਜੂ ਲੱਗੇ ਥੋੜਾ ਸਕੂ ਲੱਗੇ ਇਹ ਗੱਡੀ ਕਾਰ ਵਾਲ ਮਾਰ ਕੇ ਛੁੱਟ ਗਿਆ ਜੀ ਕਾਰ ਵਾਲ ਮਾਰ ਕੇ ਛੁੱਟ ਗਿਆ ਜੀ ਕਿਸੇ ਨੇ ਵੇਖਿਆ ਥੋੜੀ ਆ ਹਾਂ ਜੀ ਉਹਨੇ ਬੋਲਿਆ ਇਹ ਟੈਂਕੀ ਲੱਗੋ ਘਰ ਕਹਿੰਦੇ ਜੇ ਇਹਨਾਂ ਦਾ ਕੈਂਪਸ 'ਚ ਟੈਂਕੀ ਲੱਗੇ ਪਛਾਣ ਕਰਕੇ ਲਕਨਨ ਸ਼ਾਂਤੀ ਨਗਰ ਪਛਾਣ ਕਰਕੇ ਲਕਨ ਉਹ ਗੇਨ ਉਹਨਾਂ ਦਾ ਘਰ ਭਲਾ ਤੇ ਕਾਫੀ ਘੇਰੇ ਤੋਂ ਕੋਈ ਮਲਾਜਮ ਇੱਥੇ ਹੁਣ ਆਏ ਨੇ ਇਹਨੇ ਜਿਹੜੇ ਇਕੱਲੇ ਇੱਥੇ ਪੈ ਗਿਆ ਮੁੰਡਿਆਂ ਨੂੰ ਕਾਊਂਟਰ ਕਾਊਂਟਰ ਲਾ ਕੇ ਸੈੱਡ ਕੀਤੀ ਹੈ ਕੁਆਕਾ ਪ੍ਰਿਆਸ ਆਇਆ ਤੇ ਲਗਾਕਾਰ ਵਾਲਾ ਖੋਤਾ ਨਹੀਂ ਨਿਕਲ ਗਿਆ ਵਾ ਇਹ ਸਰ ਗੁਰਨਾਨਕ ਦੇ ਗੁਰਨਾਨਕ ਸਕੂਲ ਦੇ ਸਾਹਮਣੇ ਤੇ ਬਰਦਾਸ਼ਪੁਰ ਰੋਡ ਤੇ ਆ ਜੀ ਇੱਥੇ ਤੇ ਲੇਡੀ ਜੀ ਜਵਿੰਦਰ ਕੌਰ ਵਾਈਫ ਆਫ ਲੇਟ ਤੇ ਚਰਨਜੀਤ ਸਿੰਘ ਸ਼ਾਂਤੀ ਨਗਰ ਦੇ ਰਹਿਣ ਵਾਲੇ ਆ ਜੀ ਇਹ ਤੇ ਗੁਰਦੁਆਰਾ ਸਾਹਿਬ ਤੋਂ ਮੱਥਾ ਟੇਕ ਕੇ ਤੇ ਵਾਪਸ ਜਾ ਰਹੇ ਸੀਗੇ ਤੇ ਉਧਰੋਂ ਕੋਈ ਤੇ ਬੱਸ ਸਟੈਂਡ ਵੱਲੋਂ ਨਾਮ ਲੂਨ ਤੇ ਵੀ ਕਲਾਇਆ ਜੀ ਜਿਸ ਨਾਲ ਤੇ ਵੀ ਕੱਲੇ ਫੇਟ ਮਾਰੀ ਇਹਨਾਂ ਨੂੰ ਜੀ ਉਸ ਨਾਲ ਦੇ ਦੀ ਮਤਲਬ ਇਹਨਾਂ ਦੀ ਮੌਕੇ ਤੇ ਡੈਥ ਹੋ ਗਈ ਹੈ ਕਿੰਨਾ ਕ ਸਮਾਂ ਦੱਸਿਆ ਜਾ ਰਿਹਾ ਹੈ ਇਹ ਤੇ 7 ਵਜੇ ਦੀ ਗੱਲ ਹੈ ਇਸੇ ਦੀ ਕੀ ਕਾਰਵਾਈ ਕੀਤੀ ਹੈ ਕਾਰਵਾਈ ਸਾਰਾ ਉਹਨਾਂ ਦੇ ਬੇਟੇ ਦੇ ਬਿਆਨ ਲਿਖ ਕੇ ਜੋ ਤੇ ਕਾਨੂੰਨੀ ਕਾਰਵਾਈਗਾ ਉਹ ਕੀਤੀ ਜਾਊਗੀ ਕੋਈ ਫੁਟੇਜ ਸਾਹਮਣੇ ਆਈ ਫੁਟੇਜ ਸਾਰਾ ਜੇ ਤੇ ਦੁਕਾਨਾਂ ਤੇ ਬੰਦ ਨੇ ਜੀ ਦੁਕਾਨਾਂ ਤੋਂ ਸੀਸੀਟੀਵੀ ਦੀ ਫੁਟੇਜ ਲੈ ਕੇ ਤੇ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਜੀ ਵੀ ਐਸੈਸਰੀ ਵੀ ਇੱਥੇ ਡੁੱਬੀ ਨਜ਼ਰ ਆਈ ਹੈ ਜਿਹੜੀ ਜੀ ਜੀ ਉਹ ਸਾਰਾ ਹਾਂਜੀ ਉਹਨਾਂ ਨੂੰ ਟ੍ਰੇਸ ਕਰ ਰਹੇ ਹਾਂ ਜੇ ਫਿਰ ਇਸ ਨੂੰ ਬਾਅਦ ਪਾਏ ਇੱਕ ਗੁਰੂ ਨਾਨਕ ਨਗਰ ਭੁੱਲ ਰੋਡ ਗੁਰੂ ਨਾਨਕ ਨਗਰ ਗਰਾਸ ਸਕੂਲ ਲੱਗੇ ਗਰਾਸ ਸਕੂਲ ਲੱਗੇ ਜਿੱਥੇ ਕੱਲ ਹੋਈ ਇਹ ਗੱਡੀ ਕਾਰ ਨਾਲ ਮਾਰ ਕੇ ਛੁੱਟ ਗਿਆ ਜੀ ਕਾਰ ਨਾਲ ਮਾਰ ਕੇ ਛੁੱਟ ਗਿਆ ਜੀ ਕਿਸੇ ਨੇ ਵੇਖਿਆ ਥੋੜੀ ਆ ਹਾਂ ਜੀ ਉਹਨੇ ਫੌਲਾ ਲੱਗ ਇਹ ਟੈਂਕੀ ਲੱਗੋ ਘਰ ਕਹਿੰਦੇ ਜੀ ਇਹਨਾਂ ਦਾ ਕੈਂਪ ਚ ਟੈਂਕੀ ਲੱਗੇ ਕੋਈ ਪ੍ਰਸ਼ਾਨ ਕਰਕੇ ਆ ਰਕਨ ਸ਼ਾਂਤੀ ਨਗਰ ਪ੍ਰਸ਼ਾਨ ਕਰਕੇ ਆ ਲਕਨ ਉਹ ਗੇਨ ਉਹਨਾਂ ਦਾ ਘਰ ਭਲਾ ਤੇ ਕਾਫੀ ਜਿਹੜੇ ਕੋਈ ਮਲਾਈਮੇ ਇੱਥੇ ਹੋਣ ਆਏ ਨੇ ਤੇਰੇ ਜਿਹੜੇ ਇਕੱਲੇ ਇੱਥੇ ਪੈ ਗਿਆ ਮੁੰਡਿਆਂ ਦਾ ਕਾਉਂਟਰ ਕਾਉਂਟਰ ਲਾ ਕੇ ਸੈੱਡ ਕੀਤੀ ਹੈ ਉਹ ਕਾਫੀ ਹਾਸਾ ਹੋਇਆ ਸਿਰ ਉਹਨਾਂ ਦਾ ਕਾਰ ਵਾਲਾ ਖੋਤਾ ਨਹੀਂ ਉਹ ਨਿਕਲ ਗਿਆ ਵਾ ਇਹ ਸਰ ਗੁਰੂ ਨਾਨਕ ਦੇ ਗੁਰੂ ਨਾਨਕ ਸਕੂਲ ਦੇ ਸਾਹਮਣੇ ਤੇ ਬਰਦਾਸ਼ਾਹ ਕੋਰੋਡ ਤੇ ਆ ਜੀ ਇੱਥੇ ਤੇ ਲੇਡੀ ਜੀ ਜਵਿੰਦਰ ਕੌਰ ਵਾਈਫ ਆਫ ਲੇਟ ਤੇ ਚਰਨਜੀਤ ਸਿੰਘ ਸ਼ਾਂਤੀ ਨਗਰ ਦੇ ਰਹਿਣ ਵਾਲੇ ਆ ਜੀ ਇਹ ਤੇ ਗੁਰਦੁਆਰਾ ਸਾਹਿਬ ਤੋਂ ਮੱਛਾ ਟੇਕ ਕੇ ਤੇ ਵਾਪਸ ਜਾ ਰਹੇ ਸੀਗੇ ਤੇ ਉਧਰੋਂ ਕੋਈ ਤੇ ਫਾਸਟ ਹੈਡ ਵੱਲੋਂ ਨਾਮ ਲੂਮ ਤੇ ਵੀ ਕਲਾਇਆ ਜੀ ਜਿਸ ਨਾਲ ਤੇ ਵੀ ਕੱਲ ਨੂੰ ਫੇਟ ਮਾਰੀ ਇਹਨਾਂ ਨੂੰ ਜੀ ਉਸ ਨਾਲੇ ਦੀ ਮਤਲਬ ਇਹਨਾਂ ਦੀ ਮੌਕੇ ਤੇ ਡੈਥ ਹੋ ਗਈ ਹੈ ਕਿੰਨਾ ਕੁ ਸਮਾਂ ਦੱਸਦੇ ਆ ਇਹ ਤੇ 7 ਵਜੇ ਦੀ ਗੱਲ ਐ ਇਸ ਦਿਨ ਦੀ ਕੀ ਕਾਰਵਾਈ ਕੀਤੀ ਹੈ ਕਾਰਵਾਈ ਸਰ ਉਹਨਾਂ ਦੇ ਬੇਟੇ ਦੇ ਬਿਆਨ ਲੈ ਕੇ ਜੋ ਚ ਕਾਨੂੰਨੀ ਕਾਰਵਾਈ ਗਾਇ ਉਹ ਕੀਤੀ ਜਾਊਗੀ ਕੋਈ ਫੁਟੇਜ ਸਾਹਮਣੇ ਆਈ ਫੁਟੇਜ ਸਰ ਅਜੇ ਦੁਕਾਨਾਂ ਤੋਂ ਬੰਦ ਨੇ ਜੀ ਦੁਕਾਨਾਂ ਤੋਂ ਸੀਸੀਟੀਵੀ ਦੀ ਫੁਟੇਜ ਲੈ ਕੇ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਵੀ ਅਸੈਸਰੀ ਵੀ ਇੱਥੇ ਡੁੱਗੀ ਨਜ਼ਰ ਆਈ ਹੈ ਜਿਹੜੀ ਜੀ ਜੀ ਉਹ ਸਰ ਹਾਂਜੀ ਉਹ ਸਰ ਟ੍ਰੇਸ ਕਰ ਰਹੇ ਹਾਂ ਜੇ ਫਿਰ ਇਸ ਕੋ ਬਾਅਦ ਪਾ